ਹਾਂਜੀ।
ਮੈਂ ਇਹਦੇ ਬਾਰੇ ਬਹੁਤ ਬੰਦਿਆਂ ਨੂੰ ਜਿਹੜੇ ਮਾਹਿਰ ਆ ਨਾ, ਉਹਨਾਂ ਨੂੰ ਵੀ ਪੁੱਛਿਆ।
ਹਾਂਜੀ। ਅੱਛਾ ਜੀ।
ਅਸੀਂ ਇਹਨੂੰ ਵਰਤ ਸਕਦੇ ਹਾਂ, ਪਰ ਇਹ ਮੈਂ ਬਾਰ-ਬਾਰ ਕਹਿੰਦਾ ਹੁੰਦਾ,
ਠੀਕ ਆ।
ਜਿੱਦਾਂ ਬੋਹੜ ਦੇ ਵਿੱਚ ਤਾਕਤ ਆ ਨਾ, ਤੇ ਇਹਦੇ ਦੁੱਧ 'ਚ ਬਹੁਤ ਜ਼ਿਆਦਾ ਇਹਦੇ ਵਾਂਗੂ ਹੀ ਤਾਕਤ ਹੁੰਦੀ ਆ।
ਹਾਂਜੀ। ਅੱਛਾ ਜੀ।
ਤੇ ਇਹ 'ਚੋਂ ਜਿਹੜੇ ਅਸੀਂ ਪਤਾਸੇ ਦੇ ਵਿੱਚ ਇਹਦੀਆਂ ਬੂੰਦਾਂ ਦੋ ਤਿੰਨ ਪਾ ਕੇ ਖਾਲੀ ਪੇਟ ਜਦੋਂ ਖਾਂਦੇ ਆ।
ਹਾਂਜੀ। ਹਾਂਜੀ। ਕੀ ਆਯੁਰਵੇਦ ਦੇ ਵਿੱਚ ਇਹਦੇ ਬਾਰੇ ਕੁਝ ਲਿਖਿਆ ਆ? ਕੀ ਤੁਹਾਡੀ ਸਟੱਡੀ ਕਹਿੰਦੀ ਆ ਜੋ ਤੁਸੀਂ ਪੜ੍ਹਿਆ ਆ?
ਹੂੰ ਹੂੰ
ਤੇ ਜੇਕਰ ਇਸ ਤਰ੍ਹਾਂ ਇਹਨੂੰ ਖਾਣਾ ਆ ਤਾਂ ਕਿੰਨੇ ਦਿਨ ਖਾਣਾ, ਕਿੰਨੀ ਮਾਤਰਾ 'ਚ ਖਾਣਾ, ਕੀ ਇਹਦਾ ਕੋਈ ਨੁਕਸਾਨ ਵੀ ਹੋ ਸਕਦਾ ਜੇ ਤੁਸੀਂ ਬਿਨਾਂ ਕਿਸੇ ਵੈਦ ਦੀ ਸਲਾਹ ਲਏ ਬਿਨਾਂ ਇਸ ਚੀਜ਼ ਨੂੰ ਖਾਂਦੇ ਆ?
ਹੂੰ ਹੂੰ ਹੂੰ
ਉਹ ਵੀ ਇਹ ਗੱਲ ਕਹਿੰਦੇ ਸੀ। ਉਹ ਕਹਿੰਦੇ ਹੁੰਦੇ ਸੀ ਆ ਪਤਾਸੇ ਵਾਲੀ ਗੱਲ, ਵੀ ਪਤਾਸੇ ਵਿੱਚ 4 ਤੁਪਕੇ ਪਾ ਲਓ ਸਵੇਰੇ।
ਅੱਛਾ ਜੀ। ਹੂੰ ਹੂੰ
ਬੋਹੜ, ਪਿੱਪਲ, ਗੁੱਲਰ, ਪਿਲਕਣ ਤੇ ਅੰਜੀਰ।
ਹਾਂਜੀ। ਅੱਛਾ ਜੀ। ਹਾਂਜੀ। ਠੀਕ ਆ।
ਹਾਂਜੀ, ਦੇਸੀ ਅੰਜੀਰ ਜਿਹੜਾ ਹੁੰਦਾ।
ਠੀਕ ਆ, ਠੀਕ ਆ, ਓਕੇ।
ਹਾਂਜੀ, ਇਹਦੇ ਪੰਜ ਪੰਜਾਂ ਦੇ ਸੱਕ ਜਿਹੜੇ ਆ।
ठीक है। अच्छा, ये गुल्लर की इसका दूध का क्या करते हो आप?
ये कोई पतासा नहीं होता, उसमें भर के खा लें, किसी दर्द हो जाना कमर में।
हाँ जी। कमर की दर्द कम हो जाती है इससे, हट ही जाती है।
बिल्कुल।
अच्छा, ये गुल्लर का दूध है।
हाँ, गुल्लर का हो या बड़ का हो, बड़ पर।
ਬਟ ਕਿਆ ਗੁੱਲਰ ਆ ਦੇਖਣਾ, ਇਹ ਲੱਗੇ ਕੱਢਣ, ਉਹ ਕੱਟ ਮਾਰ ਮਾਰ ਕੇ ਤਾਂ ਦੁੱਧ ਕੱਢਣ ਲੱਗੇ ਆ ਤੇ ਉਹਨੂੰ ਸ਼ੀਸ਼ੇ 'ਚ ਭਰੀ ਜਾਂਦੇ ਆ ਉਹਦੇ। Jaja Vlogger ਦੇਖ ਰਹੇ ਮੇਰੇ ਸਾਰੇ ਹੀ ਵਿਊਅਰਸ ਦਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। 2-3 ਦਿਨ ਪਹਿਲਾਂ ਮੈਂ ਇੱਕ ਵੀਡੀਓ ਪਾਈ ਸੀ, ਯੂਪੀ ਤੋਂ ਆਏ ਹੋਏ ਕੁਝ ਕੁ ਲੋਕ ਗੁੱਲਰ ਤੇ ਬੋਹੜ ਦੇ ਦਰਖਤ ਤੋਂ ਨਿਕਲਦਾ ਹੋਇਆ ਜਿਹੜਾ ਦੁੱਧ ਆ ਉਹਨੂੰ ਇਕੱਠਾ ਕਰ ਰਹੇ ਆ ਸ਼ੀਸ਼ਿਆਂ ਦੇ ਵਿੱਚ। ਜਦੋਂ ਮੈਂ ਉਹਨਾਂ ਨੂੰ ਪੁੱਛਿਆ ਕਿ ਉਹ ਕਿਉਂ ਕਰ ਰਹੇ ਆ, ਤੇ ਉਹਨਾਂ ਨੇ ਦੱਸਿਆ ਕਿ ਜਿੱਦਾਂ ਅਸੀਂ ਮਿਹਨਤ ਮਜ਼ਦੂਰੀ ਦਾ ਕੰਮ ਕਰਦੇ ਆ ਤੇ ਸਾਡੀ ਪਿੱਠ ਵਿੱਚ ਦਰਦ ਹੋਣ ਲੱਗ ਜਾਂਦੀ ਆ, ਤੇ ਉਹ ਇਸ ਦੁੱਧ ਨੂੰ 2 ਜਾਂ 3 ਵਾਰੀ ਦਿਨ ਦੇ ਵਿੱਚ ਪਤਾਸੇ ਦੇ ਨਾਲ ਖਾਂਦੇ ਆ। ਤੇ ਅੱਜ ਮੇਰੇ ਨਾਲ ਹਨ ਰਣਜੋਤ ਸਿੰਘ ਵੈਦ। ਤੇ ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਤੇ ਭਾਜੀ ਹੁਣਾਂ ਕੋਲ ਮੈਂ ਇਹੀ ਜਾਣਨਾ ਆ ਕਿ ਭਾਜੀ ਜਿਹੜਾ ਉਹ ਦੁੱਧ ਇਕੱਠਾ ਕਰ ਰਹੇ ਸੀਗੇ ਬੋਹੜ ਦਾ ਤੇ ਗੁੱਲਰ ਦਾ, ਤੇ ਉਹਦੇ ਬਾਰੇ ਉਹ ਕਹਿ ਰਹੇ ਸੀ ਕਿ ਵੀ ਇਹ ਅਜਮਾਇਆ ਹੋਇਆ ਆ ਕਿ ਸਾਡੇ ਲੱਕ ਦੀ ਦਰਦ ਹਟ ਜਾਂਦੀ, ਕਿਉਂਕਿ ਆਪਾਂ ਬਹੁਤ ਮਿਹਨਤ ਮਜ਼ਦੂਰੀ ਦਾ 3-3 ਘੰਟੇ ਕਹਿੰਦੇ ਆਪਾਂ ਮਤਲਬ ਝੁੱਕ ਕੇ ਕੰਮ ਕਰਦੇ ਆ ਤੇ ਸਾਡੇ ਲੱਕ ਦੀ ਦਰਦ ਇਹਨਾਂ ਹਟ ਜਾਂਦੀ ਆ, ਬਹੁਤ ਕਾਰਗਰ ਇੱਕ ਨੁਸਖਾ ਆ ਇਹ।
ਹਾਂਜੀ ਹਾਂਜੀ। ਹੂੰ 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 ਹੂੰ
ਤੇ ਮੈਂ ਤੁਹਾਡੇ ਕੋਲ ਜਾਣਨਾ ਚਾਹੁੰਦਾ, ਚਲੋ ਹੋਊਗਾ ਕਾਰਗਰ ਉਹਨਾਂ ਦੇ ਲਈ, ਕੀ ਆਯੁਰਵੇਦ ਦੇ ਵਿੱਚ ਇਹਦੇ ਬਾਰੇ ਕੁਝ ਲਿਖਿਆ ਆ?
ਹੂੰ
ਕੀ ਤੁਹਾਡੀ ਸਟੱਡੀ ਕਹਿੰਦੀ ਆ ਜੋ ਤੁਸੀਂ ਪੜ੍ਹਿਆ ਆ?
ਹੂੰ ਹੂੰ
ਤੇ ਜੇਕਰ ਇਸ ਤਰ੍ਹਾਂ ਇਹਨੂੰ ਖਾਣਾ ਆ ਤਾਂ ਕਿੰਨੇ ਦਿਨ ਖਾਣਾ, ਕਿੰਨੀ ਮਾਤਰਾ 'ਚ ਖਾਣਾ, ਕੀ ਇਹਦਾ ਕੋਈ ਨੁਕਸਾਨ ਵੀ ਹੋ ਸਕਦਾ ਜੇ ਤੁਸੀਂ ਬਿਨਾਂ ਕਿਸੇ ਵੈਦ ਦੀ ਸਲਾਹ ਲਏ ਬਿਨਾਂ ਇਸ ਚੀਜ਼ ਨੂੰ ਖਾਂਦੇ ਆ?
ਹੂੰ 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 ਹੂੰ।
ਇਹ ਤੇ ਚਾਨਣਾ ਪਾਓ।
ਇਹ ਭਾਜੀ ਬੇਸਿਕਲੀ ਸਾਡੇ ਪੁਰਾਣੇ ਬਜ਼ੁਰਗ ਵੀ ਦੱਸਦੇ ਹੁੰਦੇ ਸੀਗੇ ਅੱਗੇ, ਜਦੋਂ ਅਸੀਂ ਛੋਟੇ ਹੁੰਦੇ ਸੀਗੇ ਨਾ, ਉਹਨਾਂ ਨੇ ਪਹਿਲਾਂ ਰਿਸ਼ੀਆਂ ਗੁਰੂਆਂ ਤੋਂ ਚੱਲਦੀ ਪਰੰਪਰਾ ਆਈ ਆ ਪਿੰਡਾਂ ਦੇ ਵਿੱਚ ਸਾਡੇ।
ਅੱਛਾ ਜੀ। ਠੀਕ ਹੈ ਜੀ।
ਇਹ ਨੌਲੇਜ ਜਿਹੜੀ ਸੀ ਨਾ ਬਜ਼ੁਰਗਾਂ ਨੂੰ ਸੀਗੀ, ਉਹ ਅੱਗੇ ਟਰਾਂਸਫਰ ਕਰਦੇ ਹੁੰਦੇ ਸੀ।
ਅੱਛਾ ਜੀ। ਠੀਕ ਆ।
ਸੋ ਉਹਨਾਂ ਨੂੰ ਇਹ ਨਹੀਂ ਸੀ ਪਤਾ ਰੈਫਰੈਂਸ ਅਸੀਂ ਕਿੱਥੋਂ ਲਈ ਆ। ਜੇ ਤੁਸੀਂ ਮੈਨੂੰ ਵੀ ਪੁੱਛੋਗੇ, ਇੰਨਾ ਯਾਦ ਨਹੀਂ ਰਹਿੰਦਾ ਵੀ ਕਿਹੜੇ ਗ੍ਰੰਥ ਚੋਂ ਮੈਂ ਇਹ ਰੈਫਰੈਂਸ ਲਈ ਆ।
ਹਾਂਜੀ। ਓਕੇ।
ਪਰ ਫਿਰ ਵੀ ਨਾ ਇੱਕ ਯੋਗ ਮੈਂ ਤੁਹਾਨੂੰ ਬਾਅਦ ਚ ਦੱਸਦਾ, ਉਹਦਾ ਰੈਫਰੈਂਸ ਜ਼ਰੂਰ ਦਿਓ ਵਿੱਚ।
ਠੀਕ ਆ। ਹਾਂਜੀ। ਓਕੇ ਜੀ, ਠੀਕ ਆ।
ਤੇ ਇਹ ਭਾਜੀ ਜਿਹੜਾ ਦੁੱਧ ਆ ਬੇਸਿਕਲੀ ਇਹਦੇ ਵਿੱਚ ਬਹੁਤ ਜ਼ਿਆਦਾ ਤਾਕਤ ਹੁੰਦੀ ਆ।
ਹੂੰ ਹੂੰ ਓਕੇ।
ਜਿੱਦਾਂ ਬੋਹੜ ਦੇ ਵਿੱਚ ਤਾਕਤ ਆ ਨਾ, ਤੇ ਇਹਦੇ ਦੁੱਧ 'ਚ ਬਹੁਤ ਜ਼ਿਆਦਾ ਇਹਦੇ ਵਾਂਗੂ ਹੀ ਤਾਕਤ ਹੁੰਦੀ ਆ।
ਹਾਂਜੀ। ਅੱਛਾ ਜੀ।
ਤੇ ਇਹ 'ਚੋਂ ਜਿਹੜੇ ਅਸੀਂ ਪਤਾਸੇ ਦੇ ਵਿੱਚ ਇਹਦੀਆਂ ਬੂੰਦਾਂ 2-3 ਪਾ ਕੇ ਖਾਲੀ ਪੇਟ ਜਦੋਂ ਖਾਂਦੇ ਆ, ਤਾਂ ਇਹ ਜਿਹੜਾ ਧਾਤੂ ਰੋਗ ਆ ਬੰਦੇ ਦਾ, ਉਹਨੂੰ ਇਹ 7-8 ਦਿਨ 'ਚ ਜਿਹੜੇ ਆ ਠੀਕ ਕਰ ਦਿੰਦੀ ਆ।
ਹਾਂਜੀ। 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 ਅੱਛਾ ਜੀ, ਠੀਕ ਆ।
ਹਾਂਜੀ, ਤੇ ਇਹ ਪੁਰਾਣੇ ਬਜ਼ੁਰਗ ਬਹੁਤ ਇਸਤੇਮਾਲ ਕਰਦੇ ਰਹੇ ਆ ਤੇ ਅੱਗੇ ਵੀ ਇਹ ਆਪਣੇ ਜਿਹੜੇ ਆ ਬੱਚੇ ਆ ਉਹਨਾਂ ਨੂੰ ਦੱਸਦੇ ਰਹੇ ਆ।
ਸਿਰਫ ਬੋਹੜ ਦਾ ਹੀ?
ਹਾਂਜੀ, ਇਕੱਲੇ ਬੋਹੜ ਦਾ।
ਅੱਛਾ।
ਤੇ ਜਦੋਂ ਅਸੀਂ ਫਿਰ ਵਿੱਚ ਜਿੱਦਾਂ ਹੁਣ ਗੁੱਲਰ ਦਾ ਜਾਂ ਹੋਰ ਵੀ ਜਿਹੜੇ ਇਹਦੇ ਨਾਲ ਦੇ 5 ਇਹ ਦਰਖਤ ਹੁੰਦੇ ਆ, ਪਿੱਪਲ ਹੋ ਗਿਆ, ਆਪਣਾ ਪਿਲਕਣ ਹੋ ਗਈ ਤੇ ਦੂਸਰਾ ਅੰਜੀਰ ਦੇਸੀ, ਹਾਂਜੀ ਗੁੱਲਰ ਵੀ ਤੇ ਬੋਹੜ, ਇਹ ਜਿਹੜੇ ਆ ਇਹਨਾਂ ਦਾ ਜਿਹੜਾ ਹੁਣ ਜਿਹੜਾ ਮੈਂ ਰੈਫਰੈਂਸ ਤੁਹਾਨੂੰ ਕਹਿੰਦਾ ਨਾ ਗ੍ਰੰਥ ਚੋਂ ਲਿਆ, ਇਹ ਭਾਜੀ ਇਹਦਾ ਸੱਕ ਲੈ ਲੈਣਾ ਤੇ ਸੱਕ ਨੂੰ ਬਰਾਬਰ ਲੈ ਲੈਣਾ, ਜਿੱਦਾਂ 10-10 ਗ੍ਰਾਮ ਲੈ ਲਿਆ ਪੰਜਾਂ ਦਾ, ਹਾਂਜੀ 50 ਗ੍ਰਾਮ ਹੋ ਗਿਆ।
ਹਾਂਜੀ। ਹਾਂਜੀ। ਠੀਕ ਆ। ਗੁੱਲਰ ਵੀ? ਅੱਛਾ ਜੀ, ਠੀਕ ਆ। ਹਾਂਜੀ ਹਾਂਜੀ। ਠੀਕ ਆ। ਇਹਨਾਂ ਸਾਰੀਆਂ ਪੰਜਾਂ ਚੀਜ਼ਾਂ ਦਾ? ਅੱਛਾ ਜੀ। ਅੱਛਾ ਜੀ।
ਤੇ ਉਹਦੇ ਵਿੱਚੋਂ ਫਿਰ ਜਿਹੜਾ ਇੱਕ ਚਮਚਾ ਆ ਉਹਦਾ ਕਾੜਾ ਬਣਾ ਕੇ ਉਹ ਪੀਣਾ ਹੁੰਦਾ।
ਹੂੰ ਹੂੰ ਹੂੰ।
ਤੇ ਜਿਹੜੇ ਆਪਣੇ ਮਸੂੜੇ ਹਿੱਲਣ ਲੱਗ ਪੈਂਦੇ ਆ, ਮਸੂੜਿਆਂ ਦੇ ਕਰਕੇ ਕਮਜ਼ੋਰ ਹੋ ਕੇ ਦੰਦ ਜਿਹੜੇ ਆ ਸਾਡੇ ਟੁੱਟਣ ਵਾਲੇ ਹੋ ਜਾਂਦੇ ਆ, ਉਸ ਚੀਜ਼ ਨੂੰ ਇਹ ਰੋਕ ਦਿੰਦਾ ਭਾਜੀ।
ਅੱਛਾ ਜੀ। ਇਹ ਕਿਹੜੀਆਂ ਪੰਜ ਚੀਜ਼ਾਂ ਦੁਬਾਰਾ ਦੱਸਿਓ ਇੱਕ ਵਾਰੀ।
ਬੋਹੜ, ਪਿੱਪਲ, ਗੁੱਲਰ, ਪਿਲਕਣ ਤੇ ਅੰਜੀਰ।
ਹਾਂਜੀ। ਅੱਛਾ ਜੀ। ਹਾਂਜੀ। ਠੀਕ ਆ।
ਹਾਂਜੀ, ਦੇਸੀ ਅੰਜੀਰ ਜਿਹੜਾ ਹੁੰਦਾ।
ਠੀਕ ਆ, ਠੀਕ ਆ।
ਹਾਂਜੀ, ਇਹਦੇ ਪੰਜ ਪੰਜਾਂ ਦੇ ਸੱਕ ਜਿਹੜੇ ਆ ਗ੍ਰੰਥ 'ਚ ਮੈਂਸ਼ਨ ਕੀਤਾ ਰਿਸ਼ੀਆਂ ਨੇ, ਉਹ ਕਹਿੰਦੇ ਵੀ ਪ੍ਰੋਬਲਮ ਤਾਂ ਮਸੂੜੇ 'ਚ ਆ, ਮਸੂੜਾ ਢਿੱਲਾ ਪੈ ਗਿਆ, ਮਸੂੜੇ ਨੂੰ ਤਾਕਤ ਦੇ ਦਿੰਦੀ ਆ।
ਓਕੇ। ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ। ਠੀਕ ਆ। ਠੀਕ ਆ, ਠੀਕ।
ਮਤਲਬ ਇੰਨੀ ਚੀਜ਼ ਜ਼ਬਰਦਸਤ ਆ ਇਹ।
ਹੂੰ ਹੂੰ। ਬਹੁਤ ਵਧੀਆ ਜਾਣਕਾਰੀ ਦੱਸੀ ਰਣਜੋਤ ਭਰਾ ਜੀ ਹੁਣਾਂ ਨੇ। ਤੇ ਇਹ ਮੇਰੇ ਮਨ ਦੇ ਵਿੱਚ ਸੀਗਾ ਕਿ ਆਪਾਂ ਸੁਣੀਆਂ ਸੁਣਾਈਆਂ ਗੱਲਾਂ ਤੇ ਕਈ ਵਾਰੀ ਜਿੱਦਾਂ ਨਾ ਵਿਸ਼ਵਾਸ ਕਰਦੇ ਹਾਂ ਕਿਸੇ ਕੋਲੋਂ ਵੀ, ਪਰ ਇਹ ਚੀਜ਼ਾਂ ਗ੍ਰੰਥਾਂ ਦੇ ਵਿੱਚ ਲਿਖੀਆਂ ਹੋਈਆਂ ਆ ਜਿਹੜੀਆਂ ਤੁਸੀਂ ਕਹਿੰਦੇ ਨਾ, ਜਿੱਦਾਂ ਗੁੱਲਰ ਦਾ ਤੇ ਇਹਦਾ ਬੋਹੜ ਦਾ ਜਿਹੜਾ ਦੁੱਧ ਆ ਉਹ ਯੂਜ਼ ਕਰਨਾ, ਇਹਦਾ ਮਤਲਬ ਕੋਈ ਵੀ ਯੂਜ਼ ਕਰ ਸਕਦਾ ਇਹਨੂੰ?
ਹੂੰ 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 ਹਾਂਜੀ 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 ਹਾਂਜੀ, 7 ਕੁ ਦਿਨ ਕਰਨਾ ਚਾਹੀਦਾ ਆ।
ਅੱਛਾ ਜੀ।
ਉਸ ਤੋਂ ਬਾਅਦ ਫਿਰ 7 ਦਿਨ ਦੀ ਬ੍ਰੇਕ ਲੈ ਲਵੇ ਤੇ ਨਾਲੇ ਕਿਸੇ ਵੈਦ ਦੀ ਸਲਾਹ ਵੀ ਲਵੇ, ਕਿਉਂਕਿ ਸਾਡੀ ਕਈ ਵਾਰ ਡਾਈਟ ਹੀ ਉੱਪਰ ਥੱਲੇ ਹੁੰਦੀ ਆ, ਉਹਦੇ ਕਰਕੇ ਵੀ ਸਾਨੂੰ ਕੋਈ ਲੱਗਦਾ ਵੀ ਯਾਰ ਅਸੀਂ ਇਹਨੂੰ ਇਸਤੇਮਾਲ ਕੀਤਾ ਸਾਨੂੰ ਫਾਇਦਾ ਨਹੀਂ ਹੋਇਆ।
ਅੱਛਾ ਜੀ, ਠੀਕ ਹੈ। ਠੀਕ ਹੈ। ਠੀਕ ਹੈ, ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ। ਨਹੀਂ ਚਲੋ, ਬਹੁਤ ਵਧੀਆ ਇਹ ਇਨਫੋਰਮੇਸ਼ਨ ਸੀਗੀ।
ਹਾਂਜੀ
ਇਸ ਵੀਡੀਓ ਨੂੰ ਬਹੁਤ ਲਾਈਕ ਕੀਤਾ ਗਿਆ। ਜਿਹੜੀ ਮੈਂ ਪਹਿਲਾਂ ਵੀਡੀਓ ਪਾਈ ਸੀ ਨਾ ਉਹ ਵਾਰੀ ਕਿ ਯੂਪੀ ਤੋਂ ਜਿਹੜੇ ਬੰਦੇ ਆਏ ਹੋਏ ਸੀ ਉਹ ਲੱਭ ਰਹੇ ਸੀ, ਤੇ ਮੇਰੇ ਮਨ ਦੇ ਵਿੱਚ ਇਹ ਸੀਗਾ ਕਿ ਤੁਹਾਨੂੰ ਪੁੱਛਾਂ, ਕਿਉਂਕਿ ਇਹਨੂੰ ਕੋਈ ਵੀ ਐਵੇਂ ਨਾ ਯੂਜ਼ ਕਰਨ ਲੱਗ ਪਵੇ, ਉਹਦੇ ਬਾਰੇ ਮੈਂ ਜਾਣਨਾ ਚਾਹੁੰਦਾ ਸੀ ਕਿ ਕਰ ਸਕਦੇ ਆ?
ਹਾਂਜੀ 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 ਹੂੰ ਹਾਂਜੀ। ਨਾਲੇ ਇੱਕ ਹੋਰ ਮੇਰੇ ਦਿਮਾਗ 'ਚ ਭਾਜੀ ਗੱਲ ਆਈ ਕਿ ਬੰਦੇ ਨੂੰ ਖੱਟੀ ਚੀਜ਼ ਨਹੀਂ ਖਾਣੀ ਚਾਹੀਦੀ ਭਾਜੀ।
ਹਾਂਜੀ। ਅੱਛਾ ਜੀ।
ਬੰਦਾ ਉਹਨਾਂ ਨਾਮਰਦ ਹੋ ਜਾਂਦਾ ਭਾਜੀ।
ਓਕੇ।
ਖੱਟੀ ਚੀਜ਼ ਜਿੱਦਾਂ ਅੱਜ ਕੱਲ੍ਹ ਲੋਕ ਮੁੰਡੇ ਜਿਹੜੇ ਆ ਨਾ ਗੋਲ ਗੱਪੇ ਖਾਂਦੇ ਆ, ਇਹ ਚੀਜ਼ ਨਹੀਂ ਖਾਣੀ ਚਾਹੀਦੀ ਮੁੰਡਿਆਂ ਨੂੰ।
ਹਾਂਜੀ ਹਾਂਜੀ। ਠੀਕ ਆ, ਹਾਂਜੀ। ਠੀਕ ਆ, ਠੀਕ ਆ।
ਕੁੜੀਆਂ ਖਾ ਲੈਣ ਕੋਈ ਚੱਕਰ ਨਹੀਂ, ਕੁੜੀਆਂ ਨੂੰ ਮਲਾਈ ਮੁਲੀ ਨਹੀਂ ਖਾਣੀ ਚਾਹੀਦੀ, ਮੱਖਣ ਨਹੀਂ ਖਾਣਾ ਚਾਹੀਦਾ, ਉਹਨਾਂ ਨਾਲ ਉਹਨਾਂ ਨੂੰ PCOD ਹੋ ਜਾਂਦੀ ਆ।
ਠੀਕ ਆ, ਠੀਕ ਆ। ਓਕੇ। ਠੀਕ ਆ। ਓਕੇ। ਠੀਕ ਆ, ਠੀਕ ਆ।
ਹੁਣ ਉਲਟ ਹੋ ਗਿਆ ਆ।
ਅੱਛਾ ਜੀ।
ਹਾਂਜੀ, ਹੁਣ ਕੁੜੀਆਂ ਜਿਹੜੀਆਂ ਆ ਦੂਸਰੇ ਮਲਾਈ ਵਾਲੀਆਂ ਚੀਜ਼ਾਂ ਉਹ ਇੱਦਾਂ ਦੀ ਹੈਵੀ ਖਾਂਦੀਆਂ, ਉਹਨਾਂ ਨਾਲ ਉਹਨਾਂ ਦਾ ਢਿੱਡ ਵੱਡਾ ਹੋ ਜਾਂਦਾ ਆ, ਮਾਸ ਜ਼ਿਆਦਾ ਚੜ੍ਹ ਜਾਂਦਾ।
ਅੱਛਾ ਜੀ। ਹਾਂਜੀ ਹਾਂਜੀ।
ਅਤੇ ਜਿਹੜੇ ਮੁੰਡੇ ਆ ਭਾਜੀ, ਉਹ ਖੱਟਾ ਤੁਸੀਂ ਦੇਖੋਗੇ ਤਾਂ ਮੈਂ ਗੜ੍ਹ ਦੇ ਵਿੱਚ ਆਪਣੇ ਗੜ੍ਹਦੀਵਾਲਾ ਸ਼ਹਿਰ 'ਚ ਬਹੁਤ ਦੇਖਿਆ ਕਿ ਰੇਹੜੀਆਂ ਦੇ ਉੱਤੇ ਭਾਜੀ ਮੁੰਡੇ 5-5 6-6 ਮੁੰਡੇ ਖੜ੍ਹੇ ਹੁੰਦੇ ਆ, ਗੋਲ ਗੱਪੇ ਖਾਂਦੇ।
ਹਾਂਜੀ। ਅੱਛਾ ਜੀ। ਗੋਲ ਗੱਪਿਆਂ ਵਾਲੀ ਦੇ। ਅੱਛਾ।
ਨਹੀਂ ਖਾਣੇ ਚਾਹੀਦੇ ਭਾਜੀ, ਇਹ ਖੱਟੀ ਚੀਜ਼ ਭਾਜੀ, ਮੁੜ ਕੇ ਫਿਰ ਤੁਸੀਂ ਐਵੇਂ ਵੈਦਾਂ ਦੇ ਜਾਂ ਡਾਕਟਰਾਂ ਦੇ ਚੱਕਰਾਂ 'ਚ ਪੈ ਜਾਣਾ,
ਹਾਂ, ਖੱਟਾ ਮਾੜਾ ਹੈ। ਹੂੰ।
ਗ੍ਰਹਿਸਤੀ ਜੀਵਨ ਖਰਾਬ ਹੋ ਜਾਂਦਾ ਭਾਜੀ, ਦੋਨਾਂ ਦਾ ਹੀ ਹੋਣਾ।
ਅੱਛਾ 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 ਅੱਛਾ, ਠੀਕ ਹੈ ਠੀਕ ਹੈ। ਨਹੀਂ ਚਲੋ, ਇਹ ਵੀ ਇੱਕ ਤੁਸੀਂ ਬੜੀ ਵਧੀਆ ਜਾਣਕਾਰੀ ਦੱਸੀ।
ਹਾਂਜੀ ਹਾਂਜੀ ਹਾਂਜੀ। ਇਹ ਤਾਂ ਦੱਸੀ ਕਿ ਜਿੱਦਾਂ 7 ਦਿਨ ਤੁਸੀਂ ਇਹਨੂੰ ਇਸਤੇਮਾਲ ਕਰੋਗੇ, ਪਰ ਤੁਸੀਂ ਖੱਟੀਆਂ ਚੀਜ਼ਾਂ ਖਾਈ ਗਏ, ਤੁਸੀਂ ਕਹਿਣਾ ਯਾਰ ਇਹਨੇ ਕੁਛ ਵੀ ਨਹੀਂ ਕੀਤਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂ ਹਾਂ, ਅੱਛਾ ਅੱਛਾ ਅੱਛਾ। ਹਾਂ, ਤੇ ਇਹ ਤੁਸੀਂ ਇੱਕ ਜਾਣਕਾਰੀ ਜਿਹੜੀ ਇਹ ਦੱਸੀ ਉਹਦੇ ਨਾਲ ਸੰਬੰਧਿਤ ਦੱਸੀ ਕਿ ਜੇ ਤੁਸੀਂ ਇਹਦਾ ਦੁੱਧ ਲੈ ਰਹੇ ਆ ਬੋਹੜ ਦਾ ਤੇ ਇਸ ਚੀਜ਼ ਦਾ ਖਿਆਲ ਰੱਖਣਾ।
ਇੱਦਾਂ ਭਾਜੀ। ਹਾਂ ਹਾਂ, ਪ੍ਰੀਕੋਸ਼ਨਸ ਥੋੜ੍ਹੇ ਜਿਹੇ, ਹਾਂਜੀ ਦੱਸੇ ਥੋੜ੍ਹੇ ਜਿਹੇ।
ਹਾਂ, ਅੱਛਾ ਅੱਛਾ, ਠੀਕ ਹੈ ਠੀਕ ਹੈ।
ਹਾਂ,
ਚਲੋ ਰਣਜੋਤ ਭਾਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਵਧੀਆ ਗੱਲ ਦੱਸੀ ਤੁਸੀਂ ਜੀ।
ਬਹੁਤ ਭਾਜੀ ਤੁਹਾਡਾ ਧੰਨਵਾਦ।
ਠੀਕ ਹੈ ਜੀ, ਚਲੋ ਠੀਕ ਹੈ ਜੀ। ਮੇਰੇ ਸਾਰੇ ਹੀ ਵਿਊਜ਼ ਦਾ Jaja Vlogger ਨੂੰ ਦੇਖਦੇ ਰਹਿਣ ਲਈ ਬਹੁਤ ਬਹੁਤ ਧੰਨਵਾਦ। ਨੈਕਸਟ ਵਲੌਗ ਵਿੱਚ ਮਿਲਾਂਗੇ ਬਹੁਤ ਹੀ ਜਲਦ। Till then take care, bye bye. ਠੀਕ ਹੈ ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਪੈਰੀ ਪੈਨੇ ਜੀ, ਪੈਰੀ ਪੈਨੇ ਆ, ਪੈਰੀ ਪੈਨੇ।
ਸਦਾ ਸੁਖੀ ਰਹੋ।
ਚਲੋ ਜੀ, ਤੇ Jaja Vlogger ਦੇਖ ਰਹੇ ਸਾਰੇ ਹੀ ਮੇਰੇ ਵਿਊਜ਼ ਦਾ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਸਵਾਗਤ ਹੈ। ਅੱਜ ਜਹੂਰੇ ਵਾਲੇ ਗੁਣਕਾਰੀ ਬੂਟਿਆਂ ਦਾ ਗਿਆਨ ਰੱਖਣ ਵਾਲੇ ਬਾਬਾ ਜੀ ਦੇ ਕੋਲ ਆਇਆ ਹਾਂ ਤੇ ਬਹੁਤ ਚੰਗਾ ਲੱਗਦਾ ਜਦੋਂ ਇੱਥੇ ਮੈਂ ਆਉਂਦਾ। ਮੈਂ ਹਰ ਵੀਡੀਓ ਵਿੱਚ ਵੀ ਤੁਹਾਨੂੰ ਕਹਿਣਾ ਹੀ ਆ ਇਹ ਕਿ ਵੀ ਮੈਨੂੰ ਮਤਲਬ ਇੱਥੇ ਆ ਕੇ ਬਹੁਤ ਵਧੀਆ ਲੱਗਦਾ। ਤੇ ਅੱਜ ਵਾਅਦਾ ਕੀਤਾ ਸੀ ਬਾਬਾ ਜੀ ਨਾਲ ਕਿ ਆਉਣਾ ਹੀ ਆਉਣਾ ਆ, ਤੇ ਸਮਾਂ ਥੋੜ੍ਹਾ ਜਿਹਾ ਲਿਮਟਿਡ ਸੀਗਾ, ਪਰ ਮੈਂ ਕਿਹਾ ਜਾ ਕੇ ਆਉਣਾ ਜ਼ਰੂਰ। ਤੇ ਹੋਰ ਬਾਬਾ ਜੀ, ਸਿਹਤਾਂ ਕਿੱਦਾਂ ਤੁਹਾਡੀਆਂ ਜੀ?
ਪੂਰੀ ਕਿਰਪਾ ਜੀ, ਪੂਰੀ।
ਚਲੋ ਬਹੁਤ ਵਧੀਆ, ਬਹੁਤ ਸੋਹਣਾ ਜੀ। ਬਾਬਾ ਜੀ, ਇੱਕ ਨਾ ਮੈਂ ਵੀਡੀਓ ਪਾਈ ਸੀ 2 ਕੁ ਦਿਨ ਪਹਿਲਾਂ, 3 ਦਿਨ ਪਹਿਲਾਂ, ਉਹਦੇ ਵਿੱਚ ਨਾ ਗੁੱਲਰ ਤੇ ਬੋਹੜ ਦੇ
ਅੱਛਾ, ਹਾਂਜੀ ਹਾਂਜੀ ਹਾਂ, ਹਾਂਜੀ ਹਾਂਜੀ
ਦਾ ਜਿਹੜਾ ਦੁੱਧ ਆ ਉਹਦੇ ਬਾਰੇ ਮੈਨੂੰ ਕੁਝ ਗੁਣਾਂ ਦਾ ਪਤਾ ਲੱਗਾ ਸੀ।
ਹਾਂ, ਹਾਂਜੀ
ਤੇ ਜਿੱਦਾਂ ਮੈਂ ਤੁਹਾਡੇ ਨਾਲ ਗੱਲ ਵੀ ਕੀਤੀ ਕਿ ਵੀ ਉਹ ਬੰਦੇ ਵਰਤ ਰਹੇ ਸੀ ਇਹਨੂੰ ਲੱਕ ਦੀ ਦਰਦ ਵਾਸਤੇ, ਕਹਿੰਦੇ ਜੀ ਆਪਾਂ ਇਹਨੂੰ ਵਰਤਦੇ ਹਾਂ, ਮਜ਼ਦੂਰੀ ਦਾ ਕੰਮ ਕਰਦੇ ਹਾਂ ਤੇ ਆਪਾਂ ਵਰਤਦੇ ਇਹਨੂੰ ਪਤਾਸੇ ਦੇ ਨਾਲ।
ਹਾਂਜੀ। ਹਾਂਜੀ ਹਾਂ, ਹਾਂਜੀ
ਇਹ ਦੱਸੋ ਕਿ ਮੈਂ ਰਣਜੋਤ ਭਰਾ ਜੀ ਨੂੰ ਵੀ ਪੁੱਛਿਆ ਆ, ਜੋ ਕਿ ਮੈਂ ਇਸ ਵੀਡੀਓ ਵਿੱਚ ਪਹਿਲਾਂ ਦਿਖਾਇਆ ਵੀ ਆ, ਤੇ ਹੁਣ ਮੈਂ ਤੁਹਾਨੂੰ ਇਸ ਕਰਕੇ ਪੁੱਛਣਾ ਚਾਹੁੰਦਾ ਹਾਂ ਕਿ ਚਲੋ ਜਿੱਦਾਂ ਤੁਸੀਂ ਗੁਣਕਾਰੀ ਬੂਟਿਆਂ ਦਾ ਬਹੁਤ ਗਿਆਨ ਰੱਖਦੇ ਆ, ਤੁਸੀਂ ਸਟੱਡੀ ਕੀਤੀ ਆ ਵੈਸੇ ਆਪਣੇ ਤੌਰ ਤੇ ਹੀ, ਪਰ ਮਤਲਬ ਸੈਲਫ ਸਟੱਡੀ ਜਿਹਨੂੰ ਕਹਿੰਦੇ ਆ, ਤੁਸੀਂ ਦੱਸੋ ਕਿ ਵੀ ਇਹ ਜਿਹੜੀ ਚੀਜ਼ ਆ ਇਹ ਕਿੰਨੀ ਕੁ ਕਾਰਗਰ ਸਿੱਧ ਹੁੰਦੀ ਆ ਤੇ ਇਹਨੂੰ ਕਿੰਨਾ ਕੁ ਵਰਤਣਾ ਚਾਹੀਦਾ, ਕੀ ਵੈਦ ਦੀ ਦੇਖ ਰੇਖ ਹੇਠ ਵਰਤਣਾ ਚਾਹੀਦਾ ਕਿ ਆਪ ਹੀ ਇਹਨਾਂ ਚੀਜ਼ਾਂ ਨੂੰ ਵਰਤ ਲੈਣਾ ਚਾਹੀਦਾ ਇੱਦਾਂ ਹੀ?
ਹਾਂਜੀ, ਠੀਕ ਹੈ। ਹਾਂਜੀ ਹਾਂਜੀ।
ਹਾਂਜੀ
ਮੈਂ ਇਹਦੇ ਬਾਰੇ ਬਹੁਤ ਬੰਦਿਆਂ ਨੂੰ ਜਿਹੜੇ ਮਾਹਿਰ ਆ ਨਾ, ਉਹਨਾਂ ਨੂੰ ਵੀ ਪੁੱਛਿਆ।
ਹਾਂਜੀ। ਅੱਛਾ ਜੀ,
ਅਸੀਂ ਇਹਨੂੰ ਵਰਤ ਸਕਦੇ ਹਾਂ, ਪਰ ਇਹ ਮੈਂ ਬਾਰ-ਬਾਰ ਕਹਿਣਾ ਹੁੰਦਾ ਕਿ ਕਿਸੇ ਚੀਜ਼ ਦੀ ਅੱਤ ਨਾ ਕਰੋ।
ਠੀਕ ਹੈ। ਹਾਂਜੀ।
ਠੀਕ ਆ, ਠੀਕ।
ਤੇ ਉਹ ਸਾਡੇ ਸੀਗੇ ਜੀ ਉੱਥੇ ਬਨਾਰਸ ਆਯੁਰਵੈਦਿਕ ਯੂਨੀਵਰਸਿਟੀ ਆ, ਉੱਥੇ ਪੜ੍ਹਾਉਂਦੇ ਸੀ।
ਹਾਂਜੀ। ਅੱਛਾ ਜੀ।
ਬਾਅਦ ਚ ਫਿਰ ਉਹ ਵੀ ਸਾਧੂਆਂ ਵਾਂਗੂ ਹੀ ਸੈਰ ਯਾਤਰਾ ਹੀ ਕਰਨ ਲੱਗ ਪਏ ਸੀ।
ਅੱਛਾ ਜੀ।
ਉਹ ਵੀ ਇਹ ਗੱਲ ਕਹਿੰਦੇ ਸੀ, ਉਹ ਕਹਿੰਦੇ ਹੁੰਦੇ ਸੀ ਆ ਪਤਾਸੇ ਵਾਲੀ ਗੱਲ, ਵੀ ਪਤਾਸੇ ਵਿੱਚ 4 ਤੁਪਕੇ ਪਾ ਲਓ ਸਵੇਰੇ ਸਵੇਰੇ ਸਵਖਤੇ।
ਅੱਛਾ ਜੀ। ਹੂੰ ਹੂੰ। ਅੱਛਾ ਜੀ, ਪਤਾਸੇ ਦੇ ਵਿੱਚ ਚਾਰ ਤਿਪਕੇ ਕਾਹਦੇ?
ਉਹ ਦੁੱਧ ਦੇ ਗੁੱਲਰ ਤੇ ਹੀ, ਗੁੱਲਰ ਜਾਂ ਬੋਹੜ ਦੇ,
ਗੁੱਲਰ ਦੇ ਪਹਿਲਾਂ। ਅੱਛਾ ਜੀ, ਦੋਨਾਂ ਦੇ ਸੇਮ ਗੁਣ ਆ?
ਨਹੀਂ ਦੋਨਾਂ ਦੇ ਹੈ ਵੱਖਰੇ ਵੱਖਰੇ ਤੇ ਤਕਰੀਬਨ ਰਲਦੇ ਮਿਲਦੇ ਆ।
ਅੱਛਾ ਜੀ। ਠੀਕ ਆ।
ਹਾਂ, ਤੇ ਉਹ ਚੰਗੀ ਗੱਲ ਇਹ ਆ ਵੀ ਜੇ ਉਹ 4 ਹੀ ਉਹ ਪਾ ਲੈ, 4 ਉਹ ਪਾ ਲੈ, ਤਾਂ ਓਵਰਡੋਜ਼ ਹੋ ਜਾਊਗਾ।
ਹਾਂਜੀ। ਹੂੰ ਹੂੰ। ਅੱਛਾ ਜੀ, ਅੱਛਾ।
ਜਾਂ ਤਾਂ ਇੱਦਾਂ ਕਰ ਲਓ ਵੀ ਇੱਕ ਦਿਨ 4 ਬੋਹੜ ਦੇ ਪਾ ਲਓ, ਇੱਕ ਦਿਨ 4 ਟਿਪਕੇ ਗੁੱਲਰ ਦੇ ਪਾ ਲਓ।
ਹਾਂਜੀ। ਅੱਛਾ ਜੀ। ਗੁੱਲਰ ਦੇ ਪਾ ਲਓ, ਅੱਛਾ, ਠੀਕ ਆ।
ਤੇ ਉਹ ਪ੍ਰੈਫਰ ਕਰਦੇ ਆ ਜੀ ਵੀ ਇਹਨੂੰ ਸਵੇਰੇ ਖਾਲੀ ਪੇਟ ਸੂਰਜ ਚੜ੍ਹਨ ਵੇਲੇ ਤੋੜ ਕੇ ਪਾਓ, ਤਾਜ਼ਾ ਪਾਓ, ਉਸੇ ਵੇਲੇ ਖਾ ਲਓ।
ਹਾਂਜੀ। ਠੀਕ ਆ। ਅੱਛਾ। ਅੱਛਾ ਜੀ।
ਤੇ ਬਾਕੀ ਆ ਤੁਹਾਡੇ ਗੁਣ ਤਾਕਤ ਦਿੰਦਾ, ਇਮਿਊਨਿਟੀ ਵਧਾਉਂਦਾ ਆ।
ਅੱਛਾ ਜੀ।
ਇਹ ਸਾਰੇ ਇਹ ਗੱਲ ਮੰਨਦੇ ਆ। ਮੈਂ ਆਪ ਖਾ ਕੇ ਨਹੀਂ ਦੇਖਿਆ, ਮੈਂ ਕਹਿੰਦੇ ਆ ਜੀ।
ਮੰਨਦੇ ਆ। ਅੱਛਾ ਜੀ। ਠੀਕ ਆ, ਠੀਕ ਆ। ਚਲੋ ਮੈਂ, ਹਾਂਜੀ।
ਤੇ ਜੇ ਇਹਨਾਂ ਦਾ ਸਵਾਦ ਵੀ ਦੇਖਿਆ ਹੋ ਤਾਂ ਕਿਤੇ ਇੱਕ ਅੱਧਾ ਤੈਨੂੰ ਉਹ ਪਾ ਕੇ ਦੇਖ ਲਿਆ।
ਹਾਂਜੀ। ਹਾਂ, ਨਹੀਂ, ਮੈਂ ਅੱਜ ਤੱਕ ਟਰਾਈ ਨਹੀਂ ਕੀਤਾ, ਮੈਂ ਸੋਚਿਆ ਮੈਂ ਵੀ ਟਰਾਈ ਕਰਕੇ ਦੇਖੂੰਗਾ।
ਤੇ ਇਸੇ ਤਰ੍ਹਾਂ ਹੀ ਇਹਦੀ ਜਿਹੜੀ ਆ ਬੋਹੜ ਦੀ ਜੜ੍ਹ, ਇਹਦੇ ਵੀ ਗੁਣ ਇੱਦਾਂ ਹੀ ਆ।
ਹਾਂਜੀ। ਹਾਂਜੀ।
ਜੜ੍ਹ ਭਾਵ ਜਿਹੜੀ ਉੱਤੋਂ ਆਉਂਦੀ ਦਾੜੀ, ਹਾਂ, ਉਹ ਕੁਲੀ ਜਿਹੜੀ ਆ ਉਹਨੂੰ ਵੀ ਖਾਓ, ਉਹ ਵੀ ਫਾਇਦਾ ਕਰਦੀ ਹੈ।
ਅੱਛਾ, ਦਾੜੀ, ਦਾੜੀ, ਠੀਕ ਆ, ਠੀਕ ਆ। ਕੂਲੀ ਕੂਲੀ।
ਹਾਂ, ਇਹਦੇ ਬਾਰੇ ਬਹੁਤ ਕਹਿੰਦੇ ਆ ਜੀ।
ਅੱਛਾ ਜੀ। ਅੱਛਾ ਜੀ।
ਹਾਂ,
ਦੇਖੋ, ਇੰਨਾ ਕੁਛ ਹੈਗਾ ਆ ਨੇਚਰ 'ਚ, ਤੁਸੀਂ ਜਦੋਂ ਦੱਸਦੇ ਹੀ ਆ, ਨੇਚਰ ਨੇ ਹਰ ਕੁਛ ਚੀਜ਼ ਸਾਨੂੰ ਪ੍ਰੋਵਾਈਡ ਕੀਤੀ ਆ।
ਸਭ ਕੁਝ ਜੀ, ਹਰ ਕੁਝ ਨਹੀਂ, ਸਭ ਕੁਝ।
ਸਭ ਕੁਛ, ਹਾਂਜੀ, ਸਭ ਕੁਛ। ਤੇ ਦੇਖੋ, ਟਾਈਮ ਟੂ ਟਾਈਮ ਇੱਦਾਂ ਜਿਹੜੇ ਯੂਜ਼ 'ਚ ਲਿਆਉਂਦੇ ਨਾ ਇਹਨੂੰ, ਜਿਨ੍ਹਾਂ ਨੇ ਫਾਇਦਾ ਦੇਖਿਆ ਇਹਦਾ, ਉਹਨਾਂ ਨੇ ਦੱਸਿਆ ਮੈਨੂੰ।
ਹਾਂਜੀ, ਇਹ ਸਹੀ ਹੈ ਜੀ, ਇਹ ਸਹੀ ਹੈ।
ਕੁਛ ਯੂਪੀ ਤੋਂ ਆਏ ਸੀਗੇ ਲੋਕ, ਮਿਹਨਤ ਮਜ਼ਦੂਰੀ ਕਰਦੇ ਆ, ਡੈਮ 'ਤੇ ਲੱਗੇ ਹੋਏ ਸੀ, ਉਹ ਇਕੱਠਾ ਕਰ ਰਹੇ ਸੀਗੇ ਇਹ ਬੋਤਲਾਂ ਦੇ ਵਿੱਚ।
ਹਾਂ ਹਾਂ
ਮੈਂ ਕਿਹਾ ਕੀ ਕਰਨਾ?
ਹਾਂ
ਉਹਨਾਂ ਨੇ ਇਹ ਗੱਲ ਦੱਸੀ ਮੈਨੂੰ ਕਿ ਵੀ ਆਪਾਂ 3-3 ਘੰਟੇ ਝੁੱਕ ਕੇ ਕੰਮ ਕਰਦੇ ਹਾਂ ਤਾਂ ਸਾਡੇ ਲੱਕ 'ਚ ਬਹੁਤ ਦਰਦ ਹੁੰਦੀ ਆ, ਉਹ ਇਹਦੇ ਨਾਲ ਸਾਡੀ ਦਰਦ ਬਿਲਕੁਲ ਹਟ ਜਾਂਦੀ ਆ, ਬਹੁਤ ਫਰਕ ਪੈਂਦਾ ਕਹਿੰਦੇ ਮਤਲਬ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ। ਹੱਡੀਆਂ ਨੂੰ ਮਜ਼ਬੂਤ ਕਰਦਾ ਹੈ ਬੋਹੜ ਦਾ ਦੁੱਧ, ਦਿਮਾਗ ਨੂੰ ਤੇਜ਼ ਕਰਦਾ ਗੁੱਲਰ ਦਾ ਦੁੱਧ।
ਹਾਂਜੀ ਹਾਂਜੀ ਹਾਂਜੀ। ਚਲੋ ਹੁਣ ਮੇਰੇ ਸਾਰੇ ਵਿਊਅਰਸ ਨੂੰ ਇਹ ਚੀਜ਼ ਕਲੀਅਰ ਹੋ ਗਈ ਹੋਣੀ ਆ ਕਿ ਰਣਜੋਤ ਭਰਾ ਜੀ ਨੇ ਵੀ ਇਹ ਦੱਸਿਆ, ਤੇ ਜੋ ਕਿ ਪ੍ਰੋਪਰ ਵੈਦ ਆ ਰਣਜੋਤ ਭਰਾ ਜੀ, ਉਹਨਾਂ ਨੇ ਦੱਸਿਆ ਕਿ ਵੀ ਕਿੱਦਾਂ ਕਿੱਦਾਂ ਕੀ ਫਾਇਦੇ, ਕਿੱਦਾਂ ਖਾਣਾ ਇਹਨੂੰ। ਤੇ ਬਾਬਾ ਜੀ ਨੇ ਵੀ ਇਹ ਗੱਲ ਦੱਸੀ ਆ। ਤੇ ਚਲੋ ਬਾਬਾ ਜੀ ਨੇ ਇਹ ਪ੍ਰੈਕਟਿਸ ਨਹੀਂ ਕਰਦੇ ਨਾ, ਬਾਬਾ ਜੀ ਵੈਦ ਆ, ਪਰ ਸੁਣਨ ਦੇ ਵਿੱਚ ਬਾਬਾ ਜੀ ਨੇ ਕਾਫੀ ਜਗ੍ਹਾ ਤੋਂ ਸੁਣਿਆ ਆ, ਕੁਛ ਕੁ ਜਿੱਦਾਂ ਸਟੱਡੀ ਵੀ ਕੀਤੀ ਉਹਨਾਂ ਨੇ, ਦੇਖਿਆ ਵੀ ਆ, ਪੜ੍ਹਿਆ ਵੀ ਆ ਕਿਤੇ ਇੱਦਾਂ। ਤੇ ਚਲੋ ਬਾਬਾ ਜੀ, ਬਹੁਤ ਵਧੀਆ ਲੱਗਾ ਇਹ ਜਾਣ ਕੇ। ਤੇ ਚਲੋ ਟਾਈਮ ਟੂ ਟਾਈਮ ਹੋਰ ਚੀਜ਼ਾਂ ਵੀ ਤੁਹਾਨੂੰ ਪੁੱਛਦੇ ਰਵਾਂਗੇ, ਬਹੁਤ ਕੁਛ ਆ।
ਜਦੋਂ ਮਰਜ਼ੀ।
ਤੇ ਧੰਨਵਾਦ ਬਾਬਾ ਜੀ, ਬਹੁਤ ਬਹੁਤ ਤੁਹਾਡਾ ਜੀ। ਸਤਿ ਸ਼੍ਰੀ ਅਕਾਲ ਜੀ। ਫਿਰ ਮਿਲਾਂਗੇ ਜੀ ਨੈਕਸਟ ਵਲੌਗ ਦੇ ਵਿੱਚ ਇੱਕ ਨਵੀਂ ਇਨਫੋਰਮੇਸ਼ਨ, ਨਵੀਂ ਜਾਣਕਾਰੀ ਦੇ ਨਾਲ ਬਾਬਾ ਜੀ ਦੇ ਨਾਲ ਮਿਲਾਂਗੇ, ਫਿਰ ਉਹਨਾਂ ਕੋਲ ਕੁਝ ਜਾਣਾਂਗੇ। ਠੀਕ ਹੈ ਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਬਹੁਤ ਬਹੁਤ।